ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਆਈਟੀ ਅਜੇ ਤੋਂ ਨੇ ਦੋ ਕਿੰਨੇ ਬੰਦੇ ਸੀਗੇ ਪਤਾ ਜੀ ਕੁਛ ਇੱਕੋ ਹੀ ਸੀਗਾ ਤੇ ਜਿਹੜਾ ਕੀ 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 ਕੁ ਸੀਗਾ ਜੀ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਪੰਜਾਬ ਜਾ ਰਹੇ ਸੀਗੇ ਉਧਰੋਂ अच्छा हां जी ਤੇ ਪਰ ਇੱਕ ਬੰਦਾ ਸੀ ਮੋਟਰਸਾਈਕਲ ਮੋਟਰਸਾਈਕਲ ਤੇ ਸੀ ਘਾਤੇ ਸੀ ਜੀ ਉਹ ਵਾਈਟ ਤੇ ਸੀਗਾ ਇੱਥੇ ਸੀਗਾ اچھا ਕੋਈ ਪਛਾਣ ਆ ਹੈ ਉਹਦੀ ਨਹੀਂ ਮੈਂ ਤਾਂ ਬਾਈਕ ਚਲਾ ਰਹੀ ਸੀ ਮम्मा ਵਿੱਚੇ ਬੈਠੇ ਸੀ ਠੀਕ ਹੈ ਤੁਸੀਂ ਉੱਥੇ ਰੁਕੇ ਹੋਏ ਸੀ ਜਾਂ ਜਾ ਰਹੇ ਸੀ ਜਾ ਰਹੇ ਸੀ ਪਰਸ ਲੈ ਗਏ ਡੋਟ ਹਾਂ ਜੀ ਤੇ ਪਰਚੇ ਕੋਈ ਸਮਾਨ ਕੀ ਕੀ ਸੀ ਆਫੀ ਕਾ ਫਰਾਗ ਦੁਪਾਰਾ ਸੀਗੇ ਤੇ ਕੈਸ਼ ਵੀ ਸੀ ਜੀ ਵੀਰ ਕੈਸ਼ ਸੀਗਾ ਤੇ ਦੋ ਫੋਨ ਸੀ ਨਿਕਾਲ ਸਕਮਾਰ ਵੀ ਕੀ ਗੱਲਬਾਤ ਹੋਈ ਅੱਜ ਗੱਲਬਾਤ ਕੁਝ ਨਹੀਂ ਹੋਈ ਅਸੀਂ ਉੱਥੇ ਬੈਠੇ ਸੀ ਸਿਟੀ ਹਾਰਡ ਰੋਡ ਉੱਤੇ ਅੱਗੇ ਮੜਾ ਜਾ ਤੇ ਉੱਥੇ ਦੋ ਬਾਈਕ ਵਾਲੇ ਆਏ ਤੇ ਉਹਨਾਂ ਨੇ ਆ ਕੇ ਇਹਨਾਂ ਤੋਂ ਪਰਸਪੋਇਆ ਇਹਨਾਂ ਦਾ ਉਹਨਾਂ ਕਰਕੇ ਹੈਂਡਲ ਕੁੜੀ ਦਾ ਵਿਗੜਿਆ ਉਹ ਨਾਲ ਨੇ ਗਰਗਿਓ ਅਸੀਂ ਚੱਕਿਆ ਇਹਨਾਂ ਨੂੰ ਆ ਕੇ ਸਾਡੇ ਤੋਂ ਦੇ ਨਿਸ਼ਾਨੀ ਮੈਂ ਇਹਨਾਂ ਨੂੰ ਚੱਕੇ ਜਾ ਕੇ ਦੋ ਗੱਡੀਆਂ ਰੋਕੀਆਂ ਤੇ ਮਤਲਬ ਫਿਰ ਇਹਨਾਂ ਨੂੰ ਬਿਠਾਇਆ ਅਸੀਂ ਲੈ ਕੇ ਹਸਪੀਟਲ ਚਾਹ ਸਿੱਧਾ ਬਸ ਇਹੀ ਗੱਲਬਾਤ ਹੋਈ ਔਰਦੇ ਬਦ ਇਹ ਬਿਆਨ ਦੇਣਗੇ ਮੁੰਡਿਆਂ ਦਾ ਕੋਈ ਪਤਾ ਲੱਗੇ ਮੁੰਡੇ ਹੈਗੇ ਸੀ ਵੀਰੇ ਅਸੀਂ ਉਹਨਾਂ ਨੂੰ ਹਾਕ ਮਾਰੀ ਉਹਨਾਂ ਨੂੰ ਉਹਦਾ ਭੱਜ ਕੇ ਸੀ ਨਾਲ ਦੀ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਨੂੰ ਸਰਕਾਰਾਂ ਨੂੰ ਵੀ ਪੁਲਿਸ ਵਾਲਿਆਂ ਨੂੰ ਵੀ ਭਾਈ ਹੱਥ ਜੋੜ ਕੇ ਬੇਨਤੀ ਆ ਤੁਸੀਂ ਮਾੜਾ ਧਿਆਨ ਦੋ ਵੀ ਨਾਬੇ ਦਾ ਹਾਲ ਬਹੁਤ ਮਾੜਾ ਏ ਆ ਦੇਖ ਲੋ ਸਾਹਮਣੇ ਆ ਜੋ ਵੀ ਹੈ ਤੇ ਅਸੀਂ ਤੁਹਾਨੂੰ ਜਾਣਦੇ ਨੇ ਜੀ ਇਹ ਨਹੀਂ ਮੈਨੂੰ ਜਾਣਦੇ ਨਹੀਂ ਹੈਗੇ ਜੀ ਆਪਾਂ ਤਾਂ ਇਨਸਾਨੀ ਤੌਰ ਤੇ ਆਪਾਂ ਨੇ ਆਪਣਾ ਫਰਜ਼ ਨਿਭਾਇਆ ਹੈ ਵੀ ਅੱਜ ਕੱਲ ਕੋਈ ਨਹੀਂ ਚੱਕਦਾ ਕਿਸੇ ਨੂੰ ਆਪਾਂ ਚੱਕਿਆ ਠੀਕ ਹੈ ਨਾ ਜੀ ਇਹ ਕਪਰ ਨਾ ਦੇ ਰਹਿਣ ਵਾਲੇ ਹਾਂ ਜਿਹੜੇ ਨਾਬੇ ਦੇ ਰਹਿੰਦੇ ਹਨ ਇਹ ਫਾੜਦੇ ਰਹਿੰਦੇ ਨੇ ਸਿਰੰਗੇ ਨੇ ਤੇ ਆਪਾਂ ਤਾਂ ਚਾਹੁੰਦੇ ਹਾਂ ਕਿ ਅਰੰਭ ਜੇ ਤੁਹਾਨੂੰ ਦੇਖਿਆ ਜਾਵੇ ਤੇ ਇਹ ਚੀਜ਼ਾਂ ਨੂੰ ਰੋਕਿਆ ਜਾਵੇ ਨਾ ਦੇ ਬੰਦਿਆਂ ਤੇ ਜਿਹੜੇ ਗਲਤ ਅੰਸਰ ਆਪਣੇ ਕਰਦੇ ਨੇ ਮੈਮ ਜਿਹੜਾ ਅੱਜ ਇਹ ਕੇਸ ਆਇਆ ਹੈ ਲੁੱਟਖੋਆ ਵਾਲਾ ਇਹ ਕਿ ਲੇਡੀਜ਼ ਆਈ ਹੈ ਜਿਹੜੀ ਉਹ ਕੀ ਨਾਮ ਹੈ ਕੀ ਗੱਲਬਾਤ ਹੋਈ ਹੈ ਇਹ ਸੁਖਵਿੰਦਰਪੁਰ ਪੇਸ਼ੈਂਟ ਦਾ ਨਾਮ ਹੈ ਅਰਾਊਂਡ 40 ਈਅਰ 올ਡ ਹੈ ਬਾਈਕ ਆਫ ਗੁਰਪ੍ਰੀਤ ਸਿੰਘ ਇਹ ਇਟੀਆਈ ਦੇ ਸਾਹਮਣੇ 스내ਚਿੰਗ ਕੇਸ ਹੈ ਔਰ ਇਹ 3-4 ਡੇਸ ਤੋਂ ਕੰਟੀਨਿਊਸਲੀ ਹੋ ਰਹੀ ਹੈ ਮੈਂ ਡੇਲੀ ਆਪਣੀ ਡਿਊਟੀ ਚ ਇੱਕ ਪੀਆਈ ਤਾਂ ਕਰਦੀ ਕਰਦੀ ਹੈ ਤੇ ਡੇਲੀ 스내ਚਿੰਗ ਕੇਸ ਆ ਰਹੇ ਨੇ ਕਿੰਨੇ ਸੱਟਾਂ ਲੱਗੀਆਂ ਹੋਈਆਂ ਕਿੰਨੇ ਸੱਟਾਂ ਦੇ ਨਾਮ ਹੋਰ ਸਿਰ ਤੇ ਸੱਟ ਆਈ ਹੈ ਉਹਨਾਂ ਨੇ ਆਪਣੀ ਬਾਈਕ ਤੋਂ ਡੇਰ ਕੇ ਜਦੋਂ ਉਹਨਾਂ ਨੇ 스내ਚਿੰਗ ਕੀਤਾ ਉਹਨਾਂ ਦਾ ਬੱਸ ਖਿੱਚਿਆ ਹੋਣਾ ਤਾਂ ਉਹ نیچے ਡੇਰ ਕੇ ਤੋਂ ਉਹਨਾਂ ਦੇ ਹੈਡ ਇੰਜਰੀ ਹੋਈ ਹੈ